ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਸ਼੍ਰੀ ਸ਼੍ਰੀ 108 ਸਤਿਗੁਰੂ ਗਿਆਨਨਾਥ ਮਹਾਰਾਜ ਕੀ ਜੈ। ਦੋਹਰਾ। ਪੂਰਨ ਸਤਿਗੁਰੂ ਸ਼ਹਿਨਸ਼ਾਹ ਗਿਆਨਨਾਥ ਮਹਾਰਾਜ ਤਾਰਨਹਾਰ ਤੀਰਥ ਉੱਤੇ ਵਰਤੇ ਜਦੋਂ ਗਰੀਬ ਨਵਾਜ। ਜੈਤੋ ਸ਼ਹਿਰ ਕਪੂਰਥਲਿਓ ਤੀਰਥ ਉੱਤੇ ਸਤਿਗੁਰੂ ਆਏ। ਭਗਤ ਜਨਾਂ ਦੀਆਂ ਸੁਣ ਫਰਿਆਦਾਂ, ਦੁਖੀਆਂ ਦੇ ਗੁਰ ਕਸ਼ਟ ਮਿਟਾਏ। ਅਬਗਤ ਰੂਹਾਂ ਭੂਤਨਿਆਂ ਦੀ ਜੈਤੋ ਕੀਤੀ ਗੁਰ ਕਲਿਆਣ। ਸੂਰਜ ਵਾਂਗਰ ਚਮਕ ਰਹੀ ਸੀ ਸਤਿਗੁਰ ਜੀ ਦੀ ਸ਼ੋਭਾ ਸ਼ਾਨ। ਜਨਮ ਜਨਮ ਦੇ ਦੁਖੜੇ ਰੋਗੀਏ ਗੁਰ ਦਰਸ਼ਨ ਲਈ ਏਦਾਂ ਆਉਣ। ਗੁਰ ਦਰਸ਼ਨ ਲਈ ਚਾਰੇ ਵਰਨ ਏਦਾਂ ਸਤਿਗੁਰ ਗਿਰਦੇ ਭੌਣ। ਜਨਮ ਜਨਮ ਦੇ ਦੁਖੀਏ ਰੋਗੀ ਗੁਰ ਚਰਨੀ ਪੈ ਏਦਾਂ ਭੌਣ। ਚਸ਼ਮੇ ਗਿਰਦੇ ਤਰਾਹੇ ਪ੍ਰਾਣੀ ਪਾਣੀ ਲਈ ਜਿਉਂ ਲਾਗੇ ਆਉਣ। ਸ਼ਰਧਾਵਾਨ ਪ੍ਰੇਮੀ ਸਿਦਕੀ ਜੋ ਸਤਿਗੁਰ ਦੇ ਦਰਸ਼ਨ ਕਰਦੇ, ਸਭ ਦੀਆਂ ਜਾਣੀ ਜਾਣ ਸਤਿਗੁਰੂ ਨਾਲ ਮੁਰਾਦਾਂ ਝੋਲੀਆਂ ਭਰਦੇ। ਹੜ੍ਹ ਬਿਆਸਾ ਦਾ ਜਾ ਕੇ ਸਤਿਗੁਰ ਜਦ ਤੋਂ ਰੋਕਿਆ ਲਾਇਆ ਬੰਨ੍ਹ, ਤਦ ਤੋਂ ਹਰ ਇੱਕ ਭਗਤ ਪ੍ਰੇਮੀ ਆਖ ਰਿਹਾ ਸੀ ਹਿਰਦੇ ਧੰਨ। ਸ਼੍ਰੀ ਵਾਲਮੀਕ ਭਗਵਾਨ ਪ੍ਰਭੂ ਦੇ ਰਹਿਣ ਉਹਨਾਂ ਦੇ ਸਿਰ ਤੇ ਰਹਿਮਤ ਦੇ ਸਾਏ। ਖੂਨ ਜਿਗਰ ਦਾ ਪਾ ਕੇ ਜਿਨ੍ਹਾਂ ਹਨ ਅਣਖਾਂ ਦੇ ਦੀਪ ਜਗਾਏ। ਜਿਸ ਥਾਂ ਪਾਏ ਚਰਨ ਸਤਿਗੁਰਾਂ ਗੋਪੀਪੁਰ ਜਾਂ ਬੂੜੇਵਾਲ, ਉਹਨਾਂ ਦੀ ਤਕਦੀਰ ਸੀ ਜੁੜ ਗਈ ਸਦਾ ਸਦੀਵੀਂ ਖੁਸ਼ੀਆਂ ਨਾਲ। ਕਿਤੇ ਸਕੂਲ ਤੇ ਕਿਧਰੇ ਮੰਦਰ, ਕਿਧਰੇ ਸਤਿਗੁਰ ਖੂਹ ਲਗਵਾਏ। ਧਰਮੋਂ ਥਿੜਕੇ ਮਨਮੁਖ ਬੰਦੇ, ਆਦਿ ਪੁਰਖ ਦੇ ਚਰਨੀ ਲਾਏ। ਕਰ ਕਰ ਕੇ ਉਪਕਾਰ ਸਤਿਗੁਰੂ ਮੁੜ ਤੀਰਥ ਤੇ ਜੈਤੋ ਆਏ। ਸਤਿਗੁਰ ਦਾ ਦੀਦਾਰ ਕਰਨ ਲਈ ਹਰ ਸੰਗਤਾਂ ਦਾ ਵਾਧਾ ਜਾਏ। ਚੌਹਾਂ ਵਰਨਾਂ ਦੀਆਂ ਸੰਗਤਾਂ ਤੱਕ ਤੱਕ ਸਤਿਗੁਰ ਜੀ ਦੀ ਉੱਤਮ ਕਰਨੀ ਲੈ ਲੈ ਕੇ ਨਜ਼ਰਾਨੇ ਸੰਗਤਾਂ ਤੀਰਥ ਪਹੁੰਚਣ ਸਤਿਗੁਰ ਚਰਨੀ। ਦਰ ਤੇ ਆਈਆਂ ਸੰਗਤਾਂ ਨੂੰ ਗੁਰ ਅਸੀਸਾਂ ਤੇ ਵਰਦਾਨ ਬਖਸ਼ਦੇ, ਧੀਆਂ ਪੁੱਤਰ ਸੁੱਖ ਜ਼ਿੰਦਗੀ ਦੇ ਰੁਤਬੇ ਸ਼ੋਭਾ ਸ਼ਾਨ ਬਖਸ਼ਦੇ। ਜੋ ਮੁਕਤੀ ਦੀ ਭਿੱਛਿਆ ਮੰਗਣ ਜ਼ਿੰਦਗੀ ਲਈ ਜਗਿਆਸੂ ਆਵੈ, ਸ਼ਬਦ ਗੁਰੂ ਸੰਗ ਜੁਗਤੀ ਦੱਸ ਕੇ ਮੁਕਤੀ ਉਸ ਦੀ ਝੋਲੀ ਪਾਵੈ। ਕਲਯੁਗ ਦੇ ਅਵਤਾਰ ਸਤਿਗੁਰੂ, ਸਰਬ ਕਲਾ ਸਮਰੱਥ ਸਤਿਗੁਰੂ, ਵਾਲਮੀਕ ਭਗਵਾਨ ਪ੍ਰਭੂ ਖੁਦ ਸ਼ਕਤੀ ਬਖਸ਼ੀ ਹੱਥ ਸਤਿਗੁਰੂ। ਸਾਧੂ ਸੰਤ ਮਹਾਤਮਾ ਅਫਸਰ ਗ੍ਰਹਿਸਤੀ ਆਗੂ ਨੀਤੀਵਾਨ, ਸ਼ਰਧਾਵਾਨ ਪ੍ਰਾਣੀ ਪਹੁੰਚਣ ਤੀਰਥ ਉੱਤੇ ਗੁਰ ਅਸਥਾਨ। ਦਿਨ ਤੇ ਰਾਤ ਭੰਡਾਰੇ ਵਰਤਣ, ਛਕ ਛਕ ਸੰਗਤਾਂ ਖੁਸ਼ੀ ਮਨਾਉਣ।
ਸ੍ਰੀ ਵਾਲਮੀਕ ਭਗਵਾਨ ਪ੍ਰਭੂ ਦੇ ਸਤਿਗੁਰ ਜੀ ਪ੍ਰਵਚਨ ਸੁਣਾਉਣ। ਕੀਰਤਨ ਹੁੰਦਾ ਸਦਾ ਈਸ਼ਵਰੀ, ਕਥਾ ਕਰਨ ਸਾਧੂ ਵਿਦਵਾਨ, ਪੂਰਨ ਕੌਮੀ ਗ੍ਰੰਥ ਸੁਣਾਉਂਦਾ ਇਹ ਸਤਿਗੁਰ ਦਾ ਸ਼ਿਸ਼ ਨਿਰਮਾਣ। ਤੂਫਾ ਜੋਤਾ ਹੋਏ ਆਰਤੀ ਸ੍ਰੀ ਵਾਲਮੀਕ ਭਗਵਾਨ ਦੇ ਮੰਦਰ, ਸਾਧੂ ਲਾ ਸਮਾਧੀ ਕਰਦੇ ਭਜਨ ਸਦਾ ਆਸ਼ਰਮ ਦੇ ਅੰਦਰ। ਖੁਰਲੀਆਂ ਉੱਪਰ ਬੱਝੀਆਂ ਮੱਝਾਂ, ਹਾਥੀਆਂ ਵਰਗੀਆਂ ਦਿਸਣ ਜਵਾਨ, ਜਿਨ੍ਹਾਂ ਨੂੰ ਗੁਰ ਖੁਸ਼ੀਆਂ ਬਖਸ਼ੀਆਂ, ਉਹਨਾਂ ਦਾਨੀਆਂ ਕੀਤੀ ਦਾਨ। ਗਿਆਨਨਾਥ ਸਤਿਗੁਰ ਦੀ ਭਗਤੀ ਜੱਗ ਨੂੰ ਕਰਿਸ਼ਮਾ ਇਉਂ ਦਿਖਾਇਆ, ਵਾਲਮੀਕ ਭਗਵਾਨ ਦੇ ਤੀਰਥ ਕਰਨ ਜਗਤ ਪਰਦਖਣਾ ਆਇਆ। ਆਸ਼ਰਮ ਲਾਗੇ ਸਦੀਆਂ ਤੋਂ ਜੋ ਧਰਤੀ ਪਈ ਸੀ ਬੇਸੰਭਾਲ, ਸੰਤਾਂ ਨੇ ਉੱਥੋਂ ਝਾੜੀਆਂ ਬੂਟੇ ਪੁੱਟ-ਪੁੱਟ ਬਹੁਤ ਮੁਸ਼ਕਲਾਂ ਨਾਲ ਸਾਧ ਸੰਗਤ ਦੇ ਲੰਗਰ ਖਾਤਰ ਸਬਜ਼ੀਆਂ ਬੀਜੀਆਂ ਉਸ ਸਥਾਨ। ਉਸ ਧਰਤੀ ਨੂੰ ਪੱਧਰਿਆ ਕੀਤਾ, ਸਹਿ ਸਹਿ ਸੰਤਾਂ ਕਸ਼ਟ ਮਹਾਨ। ਪਾਣੀ ਲਈ ਗੁਰ ਖੂਹ ਲਵਾਇਆ, ਟਿੰਡਾਂ ਵਾਲਾ ਹਲਟੀਦਾਰ, ਸੰਤ ਗੇੜਦੇ ਹੱਥੀਂ ਠਲਟੀ, ਸਬਜ਼ੀਆਂ ਬੀਜਣ ਪਗੇ ਨਿਸਾਰ। ਹਰ ਮੌਸਮ ਦੀਆਂ ਸਬਜ਼ੀਆਂ ਉਸ ਥਾਂ ਲੰਗਰ ਦੇ ਲਈ ਹੋਣ ਤਿਆਰ, ਸਾਫ਼ ਸ਼ੁੱਧ ਪਕਵਾਨ ਲੰਗਰ ਲਈ ਸੰਗਤਾਂ ਛਕਣ ਗੁਰੂ ਦਰਬਾਰ। ਸ੍ਰੀ ਵਾਲਮੀਕ ਦੇ ਤੀਰਥ ਸਤਿਗੁਰੂ ਗੁਰੂ ਵਾਲਮੀਕ ਦਾ ਨਾਮ ਜਪਾਇਆ। ਕਰਕੇ ਕਠਨ ਤਪੱਸਿਆ ਪੂਰਨ ਕਲਯੁਗ ਵਿੱਚ ਸੱਚ ਵਰਤਾਇਆ। ਦੋਹਰਾ। ਸ਼੍ਰੀ ਜਸਵੰਤ ਵਜ਼ੀਰ ਦੇਸ਼ ਦਾ ਪੂਰਨ ਕੌਮੀ ਸਿਪਾਹ ਸਲਾਰ ਚੰਡੀਗੜ੍ਹ ਤੋਂ ਤੁਰ ਕੇ ਆਇਆ, ਪਹੁੰਚ ਗਿਆ ਸੀ ਗੁਰਦਰਬਾਰ। ਜਸਵੰਤ ਰਾਏ ਜੋ ਕੌਮੀ ਨੇਤਾ, ਵਾਲਮੀਕੀਆ ਮਰਦ ਜਵਾਨ, ਜੋ ਵਜ਼ੀਰ ਪੰਜਾਬ ਦਾ ਹੈ ਸੀ, ਸਤਿਗੁਰ ਜੀ ਦਾ ਸ਼ਰਧਾਵਾਨ, ਆਦਿ ਪੁਰਖ ਦੇ ਤੀਰਥ ਆਇਆ ਗੁਰੂ ਵਾਲਮੀਕ ਦਾ ਲੈ ਕੇ ਨਾਮ। ਆਦਿਵਾਸੀ ਦਲਿਤਾਂ ਦਾ ਨੇਤਾ ਸਤਿਗੁਰ ਜੀ ਦੇ ਪਹੁੰਚਿਆ ਧਾਮ। ਅੰਮ੍ਰਿਤਸਰ ਦੀਆਂ ਸੰਗਤਾਂ ਆਈਆਂ, ਨਾਲ ਜ਼ਿਲ੍ਹੇ ਦੇ ਅਫਸਰ ਆਏ। ਤੀਰਥ ਦੀ ਪਰਦਖਣਾ ਕਰਕੇ ਸਤਿਗੁਰ ਜੀ ਦੇ ਦਰਸ਼ਨ ਪਾਏ। ਅੱਗੇ ਸਤਿਗੁਰੂ ਤਖਤ ਬਿਰਾਜੇ, ਕੀਰਤਨ ਕਰਨ ਰਾਗੀ ਅਨਮੋਲ, ਭੇਖ ਰਤਨ ਸਾਧੂ ਅਤੇ ਸੰਗਤਾਂ ਬੈਠੀਆਂ ਗੁਰਦਰਬਾਰ ਅਡੋਲ। ਚੌਰ ਕਰੇਂਦਾ ਸਤਿਗੁਰ ਜੀ ਨੂੰ ਇਹ ਸਤਿਗੁਰ ਕਾ ਖਿਦਮਤਗਾਰ, ਸਵਰਗਪੁਰੀ ਲੋਕ ਧਰਤੀ ਤੇ ਬਣਿਆ ਦੇਖ ਰਿਹਾ ਪ੍ਰਤੱਖ ਸੰਸਾਰ। ਜਸਵੰਤ ਰਾਏ ਜੀ ਸਤਿਗੁਰ ਚਰਨੀ ਰੱਖ ਨਜ਼ਰਾਨੇ ਨੈਣ ਵਿਛਾਏ। ਵਾਰੀ ਵਾਰੀ ਸਭਨਾ ਸੰਗਤਾਂ ਸ਼ਰਧਾ ਦੇ ਸੰਗ ਸੀਸ ਝੁਕਾਏ। ਸਤਿਗੁਰ ਦਾ ਪ੍ਰਤਾਪ ਵੇਂਹਦਿਆਂ ਚਸ਼ਮੇ ਪਏ ਪਿਆਰਾਂ ਦੇ ਫੁੱਟ, ਕਿਧਰੇ ਮੱਝੀਆਂ ਬੱਧੀਆਂ ਤੱਕੀਆਂ, ਵਰਤਣ ਲੰਗਰ ਕਿਧਰੇ ਖੁੱਟ। ਹੱਥ ਜੋੜ ਜਸਵੰਤ ਰਾਏ ਇੰਜ ਸਤਿਗੁਰ ਚਰਨੀ ਅਰਜ਼ ਗੁਜ਼ਾਰੀ। ਵਾਲਮੀਕ ਭਗਵਾਨ ਦੇ ਤੀਰਥ ਤੁਸਾਂ ਬਹੁਤ ਘਾਲਣਾ ਘਾਲੀ, ਮੈਥੋਂ ਵੀ ਕੋਈ ਸੇਵਾ ਲੈ ਲਓ, ਇਸ ਸੇਵਕ ਨੂੰ ਬਖਸ਼ੋ ਮਾਣ। ਸਤਿਗੁਰ ਜੀ ਜਸਵੰਤ ਰਾਏ ਦੀ ਅਰਜ਼ ਸੁਣੀ ਕੀਤਾ ਫਰਮਾਨ, ਜੇਕਰ ਤੇਰੇ ਹਿਰਦੇ ਅੰਦਰ ਕੌਮੀ ਜਜ਼ਬਾ ਭਗਤਾ ਹੈ ਭਰਪੂਰ, ਤਾਂ ਫਿਰ ਆਈਆ ਸੰਗਤਾਂ ਖਾਤਰ ਇੱਕ ਸਰਾਂ ਕਰ ਜਾ ਮਨਜ਼ੂਰ। ਤਾਂ ਕਿ ਸੰਗਤਾਂ ਉਸ ਸਰਾਂ ਵਿੱਚ ਤੀਰਥ ਆਈਆ ਕਰਨ ਆਰਾਮ, ਸ੍ਰੀ ਵਾਲਮੀਕ ਦੀ ਬਖਸ਼ਿਸ਼ ਸਦਕਾ ਜਪਣ ਸਦਾ ਉਸੇ ਦਾ ਨਾਮ। ਧੰਨ ਧੰਨ ਭਾਗ ਆਪਣੇ ਕਹਿ ਕੇ ਸ੍ਰੀ ਜਸਵੰਤ ਰਾਏ ਬਲਵਾਨ 10,000 ਸਰਾਂ ਲਈ ਦਮੜਾ ਉਸੇ ਵਕਤ ਕੀਤਾ ਪ੍ਰਵਾਨ। ਹੁੰਦਿਆਂ ਹੁਕਮ ਵਜ਼ੀਰ ਸਾਹਿਬ ਦਾ ਸਤਿਗੁਰ ਦੀ ਆਗਿਆ ਅਨੁਸਾਰ ਸ਼ਾਹੀ ਖਜ਼ਾਨਿਆਂ ਰਕਮਾਂ ਆਈਆਂ ਖਰਚਿਆ ਖੁਦ ਹੱਥੀਂ ਸਰਕਾਰ। ਇੱਟਾਂ, ਲੋਹਾ, ਸੀਮਿੰਟ, ਬਜਰੀ ਸ਼ਾਹੀ ਖਜ਼ਾਨਿਓਂ ਆ ਗਿਆ ਮਾਲ। ਕਹੀ ਟੋਕਰੀ ਸੇਵਾ ਕੀਤੀ ਸੰਤ ਜਨਾਂ ਰਲ ਸੰਗਤਾਂ ਨਾਲ। ਹੋ ਗਈ ਜਦੋਂ ਸਰਾਂ ਮੁਕੰਮਲ, ਫਿਰ ਖੁਸ਼ੀਆਂ ਹੋਈਆਂ ਬਹੁਤ ਵਿਸ਼ਾਲ। ਮੰਦਰ ਅੰਦਰ ਹੋਈਆ ਤੀ ਚਾਵਾਂ ਵਿੱਚ ਗੂੰਜੇ ਘੜਿਆਲ। ਜ਼ਿਲ੍ਹੇ ਦਿਆਂ ਫਿਰ ਅਫਸਰਾਂ ਦੇਖੋ ਖਾ ਕੇ ਹਿਰਦਿਓਂ ਪਿਆਰ ਦੀ ਖਿੱਚ, ਉਸ ਸਰਾਂ ਦੀਆਂ ਕੁੰਜੀਆਂ ਰੱਖੀਆਂ ਸਤਿਗੁਰ ਜੀ ਦੇ ਚਰਨਾਂ ਵਿੱਚ। ਸਤਿਗੁਰ ਜੀ ਦੀ ਉਪਮਾ ਸੁਣ ਕੇ ਸ੍ਰੀ ਵਾਲਮੀਕ ਦੇ ਤੀਰਥ ਧਾਮ ਸ਼ਰਧਾ ਦੇ ਸੰਗ ਸਤਿਗੁਰ ਜੀ ਨੂੰ ਤੁਰ ਪਿਆ ਕਰਨ ਜਗਤ ਪ੍ਰਣਾਮ। ਆਦਿ ਪੁਰਖ ਭਗਵਾਨ ਪ੍ਰਭੂ ਦਾ ਸੰਗਤਾਂ ਜਪਦੇ ਹਿਰਦੇ ਨਾਮ। ਅੱਠੇ ਪਹਿਰ ਭੰਡਾਰੇ ਵਰਤਣ ਅੰਮ੍ਰਿਤ ਸਮੇਂ ਦੁਪਹਿਰੇ ਸ਼ਾਮ। ਕਥਾ ਆਦਿ ਰਮਾਇਣ ਸਾਹਿਬ ਦੀ ਕਰਨ ਸਦਾ ਸਾਧੂ ਨਿਰਮਾਣ। ਵਾਲਮੀਕ ਭਗਵਾਨ ਦਾ ਝੰਡਾ ਝੂਲ ਰਿਹਾ ਸਤਿਗੁਰ ਅਸਥਾਨ। ਜਨਮ ਜਨਮ ਦੇ ਕਸ਼ਟ ਨਿਵਾਰਨ ਸਤਿਗੁਰ ਦੇ ਪ੍ਰਵਚਨ ਮਹਾਨ। ਸਭੇ ਇੱਛਾ ਪੂਰਨ ਸਤਿਗੁਰ ਪੂਰਨ ਦੇ ਗੁਰ ਸ਼ਕਤੀਵਾਨ। ਦੋਹਰਾ। ਟਾਟਾ ਨਗਰੋਂ ਪ੍ਰੇਮੀ ਤੁਰ ਕੇ ਪਹੁੰਚੇ ਗੁਰ ਅਸਥਾਨ। ਭਗਤ ਜਨਾਂ ਦੀਆਂ ਅਰਜ਼ਾਂ ਪੂਰਨ ਹੋਈਆਂ ਕੁਲ ਪ੍ਰਵਾਨ। 1964 ਹੈ ਚੜ੍ਹਦਿਆਂ ਮੰਗਲਵਾਰ, ਫੱਗਣ ਦੀ ਸੰਗਰਾਂਦ ਨੂੰ ਸਜਿਆ ਗੁਰਦਰਬਾਰ। ਸਤਿਗੁਰ ਬੈਠੇ ਤਖਤ ਤੇ ਕਲਯੁਗ ਦੇ ਅਵਤਾਰ, ਦਰਸ਼ਨ ਕਰ ਕਰ ਸੰਗਤਾਂ ਰਹੀਆਂ ਜਨਮ ਸਵਾਰ। ਰਾਗੀ ਕੀਰਤਨ ਕਰ ਰਹੇ ਸੁਣ ਸੁਣ ਲਹਿੰਦੀ ਭੁੱਖ, ਦਿਲ ਨੂੰ ਮਿਲਦੀ ਸ਼ਾਂਤੀ ਮਿਟਦੇ ਜਾਂਦੇ ਦੁੱਖ। ਧਰਤੀ ਖੀਵੀ ਹੋ ਗਈ ਸੁਣ ਸਾਜ਼ਾਂ ਦੀ ਤਾਨ।
ਮਸਤੀ ਅੰਦਰ ਅੰਬਰ ਉੱਪਰ ਝੁਕਿਆ ਵਾਂਗ ਕਮਾਨ। ਸਤਿਗੁਰ ਜੀ ਨੂੰ ਛੂਹ ਕੇ ਜਾਂਦੀ ਜਿੱਧਰ ਹਵਾ, ਪੰਛੀ ਲਾਉਣ ਸਮਾਧੀਆਂ, ਰੁਕ ਜਾਂਦੇ ਨਸ਼ਿਆ। ਸਤਿਗੁਰ ਦੇ ਪ੍ਰਵਚਨ ਸੁਣਦਿਆਂ ਸੰਗਤਾਂ ਕਰਕੇ ਗੌਰ, ਸੂਰਜ ਅਰਸ਼ੋਂ ਕਰੇ ਸਦੀਵੀਂ ਸਿਰ ਕਿਰਨਾਂ ਦਾ ਚੌਰ। ਐਸੇ ਵਾਤਾਵਰਨ ਵਿੱਚ ਗੁਰਦਾਤੇ ਮਿਹਰਬਾਨ, ਇਸ ਦਾ ਸੁਣ ਕੇ ਦਾਸ ਨੂੰ ਕੀਤਾ ਗੁਰ ਫਰਮਾਨ। ਸਤਿਗੁਰ ਬੋਲੇ, ਪੂਰਨਾ ਬੇਟਾ ਬਰਖੁਰਦਾਰ, ਜੋ ਕੀਤਾ ਤੂੰ ਕੌਮ ਲਈ ਹੈ ਕੌਮੀ ਗ੍ਰੰਥ ਤਿਆਰ। ਜਿਸ ਦਿਆਂ ਸੁੰਦਰ ਅੱਖਰਾਂ ਅੰਦਰ ਜ਼ਿੰਦਗੀ ਲਈ ਪ੍ਰਕਾਸ਼, ਸੰਗਤਾਂ ਤਾਈਂ ਸੁਣਾ ਖਾਂ ਬੇਟਾ ਉਹ ਕੌਮੀ ਇਤਿਹਾਸ। ਹੁਕਮ ਸੁਣਦਿਆਂ ਸਤਿਗੁਰ ਜੀ ਦਾ ਇਹ ਸੇਵਕ ਨਿਰਮਾਣ, ਜਿਸ ਨੂੰ ਬਖਸ਼ਿਆ ਸਤਿਗੁਰ ਜੀ ਨੇ ਬਲ ਬੁੱਧੀ ਤੇ ਗਿਆਨ। ਪੜ੍ਹ ਕੇ ਜਦ ਇਤਿਹਾਸ ਸੁਣਾਇਆ, ਸੰਗਤ ਹੋਈ ਪ੍ਰਸੰਨ। ਕਣ ਕਣ ਵਿੱਚੋਂ ਗੂੰਜਾ ਉੱਠਿਆ, ਧੰਨ ਸਤਿਗੁਰ ਜੀ ਧੰਨ। ਸਤਿਗੁਰ ਜਦ ਪ੍ਰਵਚਨ ਸੁਣਾਉਂਦੇ ਆਦਿ ਪੁਰਖ ਦੇ ਖਾਸ, ਹਿਰਦਿਆਂ ਅੰਦਰ ਹੁੰਦਾ ਜਾਵੇ ਸ਼ਬਦਾਂ ਦਾ ਪ੍ਰਕਾਸ਼। ਸਤਿਗੁਰੂ ਪਾਇਆ ਭੋਗ ਜਾਂ ਕੀਤੀ ਗਈ ਅਰਦਾਸ, ਤਦ ਧੌਣ ਝੁਕਾਈ ਬਿਰਧ ਦੋ ਆ ਗਏ ਸਤਿਗੁਰ ਪਾਸ। ਚਾਂਦੀ ਚਿੱਟੇ ਕੇਸ ਦੋਹਾਂ ਦੇ, ਚਿਹਰਿਆਂ ਤੇ ਰੰਗ ਲਾਲ। ਮੱਥੇ ਰੱਬੀ ਨੂਰ ਦੋਹਾਂ ਦੇ, ਚਮਕੇ ਜਾਹੋ ਜਲਾਲ। ਇੱਕ ਗੁਰਮੁਖ ਦਾਰਾ ਸਿੰਘ ਸੀ, ਦੂਜਾ ਸਿੰਘ ਗੁਲਜ਼ਾਰ। ਇਹ ਆਏ ਟਾਟਾ ਸ਼ਹਿਰ ਤੋਂ ਦੋਵੇਂ ਵੀਰ ਸਣੇ ਪਰਿਵਾਰ। ਇਹ ਬਹੁਤ ਪੁਰਾਣੀ ਗੱਲ ਹੈ, ਜਦ ਤੱਕ ਸੰਗਤਾਂ ਦਾ ਪਿਆਰ। ਸਤਿਗੁਰੂ ਗਏ ਵਲੈਤ ਨੂੰ ਜਦ ਕਰਨ ਧਰਮ ਪ੍ਰਚਾਰ। ਇੱਕ ਸਤਿਗੁਰ ਜੀ ਆਪ ਸਨ ਤੇ ਦੂਜਾ ਗੌਰਾ ਵੀਰ। ਦੋਵੇਂ ਵੀਰ ਹੀ ਕੌਮ ਦੀ ਘੜਨ ਤੁਰੇ ਕੌਮੀ ਤਕਦੀਰ। ਬਹਿ ਕੇ ਬਹਿਰੀ ਜਹਾਜ਼ 'ਚ ਦੋਵੇਂ ਕਰ ਕੇ ਕੁੱਲ ਪ੍ਰਬੰਧ। ਰਾਜ ਰਾਣੀ ਮਾਤਾ ਦੇ ਚਾਨਣ, ਇੱਕ ਸੂਰਜ ਇੱਕ ਚੰਦ। ਇਹ ਸਾਖੀ ਇੰਗਲੈਂਡ ਸ਼ਹਿਰ ਦੀ, ਗੋਰਿਆਂ ਵਿੱਚ ਗੁਰਦਾਸ ਸਤਿਕਾਰ। ਇਹ ਤਾਂ ਪਹਿਲਿਆਂ ਸਫ਼ਿਆਂ ਅੰਦਰ ਲਿਖ ਚੁੱਕਾ ਹੈ ਖਿਦਮਤਗਾਰ। ਹੁਣ ਤਾਂ ਟਾਟਾ ਸ਼ਹਿਰ ਗੁਰਾਂ ਦੀ ਜੋ ਸਾਖੀ ਹੈ ਬੇਮਿਸਾਲ। ਇਹ ਵਰਣਨ ਕੀਤੀ ਦਾਸ ਨੇ ਜੋ ਦੇਖੀ ਖੁਦ ਅੱਖੀਆਂ ਨਾਲ। ਸੰਨ 1924 ਈਸਵੀ। ਇਹ ਸਤਿਗੁਰ ਦਾ ਪ੍ਰਤਾਪ, ਇਹ ਸਾਖੀ ਇਸ ਚਰਨ ਸੇਵਕ ਨੂੰ ਖੁਦ ਦੱਸੀ ਸਤਿਗੁਰੂ ਆਪ। ਇਹ ਭਗਤ ਦੁਗੈਜਾ ਪਿੰਡ ਦੇ, ਜੋ ਅੱਜ ਕੱਲ੍ਹ ਪਾਕਿਸਤਾਨ, ਸ਼ੇਖੂਪੁਰ ਦਾ ਜ਼ਿਲ੍ਹਾ ਸੀ, ਜਿੱਥੇ ਵਸਦੇ ਪੁਰਖ ਸੁਜਾਨ, ਜਿੱਥੋਂ ਮੁਨਸ਼ੀ ਨਾਥ ਸਤਿਗੁਰੂ ਸਾਡੇ ਈਸ਼ਵਰ ਗੁਰ ਮਿਹਰਬਾਨ, ਜੋ ਸਦੀਵੀਂ ਬਖਸ਼ਿਆ ਸਾਨੂੰ ਸ਼ਬਦ ਗੁਰੂ ਅਤੇ ਗਿਆਨ। ਇਹ ਦਾਰਾ ਸਿੰਘ ਗੁਲਜ਼ਾਰ ਸਿੰਘ ਜੀ, ਉੱਥੋਂ ਦੇ ਦੋਵੇਂ ਵੀਰ, ਆਦਿਵਾਸੀ ਅਣਖੀ ਦਾਨੀ, ਪਿਆਰਾਂ ਦੀ ਤਸਵੀਰ। ਅਸੀਂ ਆਉਂਦੇ ਹੋਏ ਵਲੈਤ ਤੋਂ ਅਸੀਂ ਰੁਕੇ ਇਹਨਾਂ ਦੇ ਪਾਸ। ਟਾਟਾ ਨਗਰ ਸ਼ਹਿਰ ਤੇ ਸੁੰਦਰ, ਭਾਰਤ ਅੰਦਰ ਵਧੀਆ ਖਾਸ। ਟਾਟਾ ਤੋਂ ਕਲਕੱਤੇ ਤੀਕਰ ਇਹ ਦੋਵੇਂ ਗੁਰਮੁਖ ਸ਼ਰਧਾਵਾਨ, ਤੋੜ ਸਮੁੰਦਰੀ ਜਹਾਜ਼ਾਂ ਤੀਕਰ ਸਾਨੂੰ ਗਏ ਸਨ ਆਪ ਬਿਠਾਣ। ਦੌਲਤ ਸ਼ੋਭਾ ਸ਼ਾਨ ਇਹਨਾਂ ਦੀ ਹੈ ਸੀ ਉਸ ਦਾ ਬਹੁਤ ਮਹਾਨ। ਸ਼ਹਿਰਦਾਰ ਵਪਾਰੀ ਅਫਸਰ ਇਹਨਾਂ ਦਾ ਹਰ ਥਾਂ ਸਨਮਾਨ। ਮਹਿਲਾਂ ਵਰਗੇ ਘਰ ਇਹਨਾਂ ਨੂੰ ਸੁੰਦਰ ਬਖਸ਼ੇ ਸਨ ਭਗਵਾਨ। ਪਰ ਇਹਨਾਂ ਦੋਹਾਂ ਵੀਰਾਂ ਘਰ ਬਖਸ਼ੀ ਨਹੀਂ ਸੀ ਰੱਬ ਸੰਤਾਨ। ਮਨ ਨਿਰਮਲ ਤੇ ਜੀਵ ਰਸੀਲੀ, ਦੋਵੇਂ ਜਿਹਾ ਸੁੱਚਾ ਕਿਰਦਾਰ। ਵਿਰਸਿਆਂ ਮਿਲੀਆਂ ਨੇਕੀਆਂ, ਕੌਮੀ ਜਜ਼ਬਾ ਦੇਸ਼ ਪਿਆਰ। ਇੱਕ ਦਿਨ ਸੇਵਾ ਕਰਦਿਆਂ ਕਰਦਿਆਂ ਬਹਿ ਕੇ ਸਾਡੇ ਕੋਲ, ਦੋਹਾਂ ਵੀਰਾਂ ਇਕੱਠਿਆਂ ਬਹਿ ਕੇ ਦਿੱਤੇ ਦਰਦ ਦਿਲਾਂ ਦੇ ਫੋਲ। ਆਪਾ ਕਰਕੇ ਅਰਜ਼ ਇਹਨਾਂ ਦੀ ਆਦਿ ਪੁਰਖ ਨੂੰ ਦੱਸੀ ਬਾਤ। ਵਾਲਮੀਕ ਭਗਵਾਨ ਇਹਨਾਂ ਨੂੰ ਬਖਸ਼ ਦਿੱਤੀ ਪੁੱਤਰਾਂ ਦੀ ਦਾਤ। ਆ ਜੋ ਅੱਖੀਂ ਦੇਖ ਰਿਹਾ ਹੈ ਖਿੜੀ ਇਹਨਾਂ ਦੇ ਸੰਗ ਗੁਲਜ਼ਾਰ। ਇਹ ਧੀਆਂ ਪੁੱਤਰ ਦੋਹਤੇ ਪੋਤੇ, ਇਹ ਦੋ ਭਗਤਾਂ ਦਾ ਹੈ ਪਰਿਵਾਰ। ਇਹਨਾਂ ਨੂੰ ਪ੍ਰਸ਼ਾਦ ਛਕਾਓ ਸ਼ਰਧਾ ਪਿਆਰ ਮੁਹੱਬਤ ਨਾਲ। ਇਹ ਦੂਰੋਂ ਮਾਰ ਮੰਜ਼ਲਾਂ ਆਏ ਆਦਿ ਪੁਰਖ ਦੇ ਚਰਨਾਂ ਨਾਲ। ਆਦਿ ਪੁਰਖ ਭਗਵਾਨ ਦੇ ਲਾਲ ਜਲ ਪਾਣੀ ਪ੍ਰਸ਼ਾਦਾ ਛਕ ਕੇ ਫਿਰ ਆਣ ਬੈਠੇ ਸਤਿਗੁਰ ਜੀ ਕੋਲ। ਹੱਥ ਜੋੜ ਕੇ ਨਾਲ ਨਿਮਰਤਾ ਉਹਨਾਂ ਚਰਨ ਦਬਾਉਂਦਿਆਂ ਬੋਲੇ ਬੋਲ। ਟਾਟਾ ਦੀਆਂ ਸੰਗਤਾਂ ਦਾ ਦੱਸ ਕੇ ਸਤਿਗੁਰ ਜੀ ਨੂੰ ਕੌਮੀ ਪਿਆਰ। ਕਹਿੰਦੇ ਸਤਿਗੁਰ ਨਾਲ ਸਾਡੇ ਆਪ ਚਲੋ ਗੁਰ ਪਾਲਣਹਾਰ। ਅਸੀਂ ਤੁਰੇ ਜਾ ਟਾਟਾ ਸ਼ਹਿਰੋਂ ਆਦਿ ਪੁਰਖ ਦੇ ਤੀਰਥ ਵੱਲ। ਸਿਰ ਦੇ ਭਾਰ ਸ਼ਹਿਰ ਦੀਆਂ ਸੰਗਤਾਂ ਆ ਗਈਆਂ ਸਭ ਉਸੇ ਪਲ। ਸਭਨਾਂ ਮੁੜ ਮੁੜ ਅਰਜ਼ ਗੁਜ਼ਾਰੀ ਹੋ ਕੇ ਹਿਰਦਿਓਂ ਇੱਕ ਜ਼ਬਾਨ। ਸਤਿਗੁਰ ਜੀ ਦੀਦਾਰ ਆਪ ਦਾ ਕਰਨਾ ਚਾਹੁੰਦੇ ਸ਼ਰਧਾਵਾਨ। ਆਪ ਹੋ ਮਾਲਕ ਪਾਲਕ ਸਭ ਦੇ, ਕਲਯੁਗ ਦੇ ਪ੍ਰਤੱਖ ਅਵਤਾਰ। ਵਾਲਮੀਕ ਭਗਵਾਨ ਦੇ ਚਰਨੀਂ ਜੋੜ ਦਿਓ ਜਾ ਕੇ ਸੰਸਾਰ।
ਚੌਰ ਕਰਿੰਦਿਆਂ ਸਤਿਗੁਰ ਜੀ ਨੂੰ ਇਹ ਨਿਰਮਾਣ ਦਾਸਨ ਕਾ ਦਾਸ। ਸਤਿਗੁਰ ਜੀ ਤੇ ਭਗਤ ਜਨਾਂ ਦੇ ਸੁਣਦਾ ਰਿਹਾ ਕੁਲ ਵਚਨ ਬਿਲਾਸ। ਰਹਿਮਤ ਦੇ ਘਰ ਆ ਗਏ ਸਤਿਗੁਰ ਤੁਠੇ ਮਾਲਕ ਦੀਨ ਦਿਆਲ। ਬਖਸ਼ੀ ਗੁਰ ਪ੍ਰਵਾਨਗੀ ਸੁਣਦਿਆਂ ਹੋ ਗਏ ਭਗਤ ਨਿਹਾਲ। ਫਿਰ ਕਹਿੰਦੇ ਸਤਿਗੁਰੂ ਕਹਿੰਦੇ ਦਾਸ ਨੂੰ, ਸੁਣ ਪੂਰਨ ਬੇਟਾ ਬਰਖੁਰਦਾਰ, ਤੂੰ ਕਹਿ ਦੇ ਮਾਘੀ ਨਾਥ ਨੂੰ ਜਰਾ ਸੱਦ ਕੇ ਨਾਲ ਪਿਆਰ। ਗੱਡਾ ਤੇ ਬਲਦ ਸਹਾਰੇ ਕਰ ਲੈ ਜੋਗ ਤਿਆਰੀ, ਤੂੰ ਚੱਲਣਾ ਸਾਡੇ ਨਾਲ ਹੈ, ਵਸਤਾ ਲੈ ਲਈ ਲੋੜ ਅਨੁਸਾਰ। ਟਾਟਾ ਨਗਰੀ ਪਹੁੰਚ ਕੇ ਸਾਨੂੰ ਬਖਸ਼ੇ ਜੋ ਭਗਵਾਨ ਵਿਚਾਰ। ਉਹ ਭੇਟਾ ਕਰਕੇ ਸੰਗਤਾਂ ਦੀ ਆਪਾਂ ਦਈਏ ਫਰਜ਼ ਉਤਾਰ। ਆਸ਼ਰਮ ਦੇ ਜੋ ਬਾਕੀ ਸਾਧੂ ਨਿਰਮਲ ਚਿੱਤ ਧਰਮੀ ਨਿਰਮਾਣ, ਜੋ ਸੇਵਾ ਭਜਨ ਤਪੱਸਿਆ ਕਰਦੇ ਆਦਿ ਪੁਰਖ ਦੇ ਸਥਾਨ, ਉਹਨਾਂ ਨੂੰ ਆਵਾਜ਼ ਮਾਰ ਕੇ ਜਰਾ ਇੱਥੇ ਲੈ ਆ ਸਾਡੇ ਕੋਲ। ਇਸ ਆਸ਼ਰਮ ਦੀ ਸੇਵਾ ਦੇ ਕੁਝ ਉਹਨਾਂ ਨੂੰ ਸਮਝਾਈਏ ਬੋਲ। ਹੁਕਮ ਸੁਣਦਿਆਂ ਸਤਿਗੁਰ ਜੀ ਦਾ ਉਸੇ ਵਕਤ ਇਸ਼ਾਰੇ ਨਾਲ ਸਤਿਗੁਰ ਜੀ ਦੇ ਕੋਲ ਬੁਲਾ ਲੈ ਸਭ ਸਾਧੂ ਸੇਵਕ ਅੰਗਪਾਲ। ਸਤਿਗੁਰ ਬੋਲੇ ਸੰਤ ਜਨਾਂ ਨੂੰ, ਜੋ ਆਸ਼ਰਮ ਦੇ ਸਾਧੂ ਖਾਸ, ਤਨ ਮਨ ਜਿਨ੍ਹਾਂ ਸੀ ਅਰਪਣ ਕੀਤੇ ਆਦਿ ਪੁਰਖ ਪਰਮੇਸ਼ਰ ਪਾਸ। ਮਾਖਿਓ ਮਿੱਠੇ ਸ਼ਬਦ ਬੋਲ ਕੇ ਕੀਤਾ ਸਤਿਗੁਰੂ ਇੰਜ ਵਰਸਾਦ। ਟਾਟਾ ਸ਼ਹਿਰ ਨਗਰ ਦੀਆਂ ਸੰਗਤਾਂ ਸਾਨੂੰ ਕੀਤਾ ਉਸ ਥਾਂ ਯਾਦ। ਤੁਸੀਂ ਇਸ ਆਸ਼ਰਮ ਦੀ ਸਾਡੇ ਪਿੱਛੋਂ ਰੱਖਣੀ ਪੂਰੀ ਸਾਂਭ ਸੰਭਾਲ। ਧੂਫਾ ਜੋਤਾ ਆਰਤੀ ਲੰਗਰ ਰੱਖਣਾ ਕਾਇਮ ਸਦਾ ਹਰ ਹਾਲ। ਜੋ ਆਸ਼ਰਮ ਵਿੱਚ ਸੰਗਤ ਆਵੈ, ਉਸ ਸੰਗਤ ਨੂੰ ਰੂਪ ਸਾਡਾ ਜਾਣ, ਕਰਨੀ ਸੇਵਾ ਆਪ ਸੰਗਤ ਦੀ, ਰਸਤਾ ਭੇਜੂ ਖੁਦ ਭਗਵਾਨ। ਫਿਰ ਹਰੀ ਨਾਥ ਪ੍ਰਭਾਤ ਨਾਥ ਨੂੰ ਸਤਿਗੁਰੂ ਆਖਿਆ ਨਾਲ ਪਿਆਰ, ਵਾਲਮੀਕ ਭਗਵਾਨ ਦੇ ਮੰਦਰ ਕੀਰਤਨ ਕਰਨਾ ਰੋਜ਼ ਸਦਾ ਇਕਸਾਰ। ਸੇਵਾ ਨਾਥ ਤੇ ਦੀਵਾ ਨਾਥ ਨੂੰ ਕਿਹਾ ਸਤਿਗੁਰ, ਤੁਸੀਂ ਤੋਂ ਵੀਰ ਮਹਾਨ। ਲੰਗਰ ਰਹੇ ਅਖੁੱਟ ਵਰਤਾ ਆਦਿ ਪੁਰਖ ਦੇ ਇਸ ਸਥਾਨ। ਬੱਬਰ ਨਾਥ ਤੇ ਸ਼ੰਭੂ ਨਾਥ ਨੂੰ ਸਤਿਗੁਰੂ ਕਹਿੰਦੇ ਦੀਨ ਦਿਆਲ, ਇਸ ਆਸ਼ਰਮ ਦੀਆਂ ਮੰਜੀਆਂ ਦਾ ਤੁਸੀਂ ਰੱਖਣਾ ਹਿਰਦੇ ਨਾਲ ਖਿਆਲ।
ਆਖਿਆ ਫਿਰ ਭਰਪੂਰ ਨਾਥ ਨੂੰ ਸਤਿਗੁਰ ਪਿਆਰੇ ਸ਼ਕਤੀਵਾਨ, ਸੰਗਤਾਂ ਲਈ ਸੰਭਾਲਿਆ ਭੰਡਾਰਿਆਂ ਖਾਤਰ ਰਾਸ਼ਨ ਲਿਆਉਣਾ ਤੂੰ ਗੁਣਵਾਨ। ਪ੍ਰੇਮਨਾਥ ਨੂੰ ਪ੍ਰੇਮ ਚ ਬੋਲੇ ਸਾਹਿਬ ਮੇਰੇ ਸਤਿਗੁਰ ਸਮਰੱਥ, ਮੰਦਰ ਅੰਦਰ ਦੋਵੇਂ ਵੇਲੇ ਕਥਾ ਆਰਤੀ ਪਿਆਰਿਆ ਤੇਰੇ ਹੱਥ। ਮਾਘੀ ਨਾਥ ਨੂੰ ਸਤਿਗੁਰ ਬੋਲੇ ਜਗਤ ਜਲੰਦਾ ਠਾਰਨਹਾਰ, ਕੱਲ੍ਹ ਅੰਮ੍ਰਿਤਸਰ ਨੂੰ ਜਾਣਾ ਆਪਾਂ ਅੰਮ੍ਰਿਤ ਵੇਲੇ ਉੱਠਦਿਆਂ ਸਾਰ। ਅਸਾਂ ਟਾਟਾ ਜਾਣਾ ਟਾਟਾ ਸ਼ਹਿਰ ਨੂੰ ਆਦਿ ਪੁਰਖ ਦੇ ਹੁਕਮ ਅਨੁਸਾਰ। ਨਾਲ ਸਾਡੇ ਜਾਏਗਾ ਇਹ ਪੂਰਨ ਕੇਵਲ ਸਾਹਿਤਕਾਰ। ਇਹ ਦਾਰਾ ਸਿੰਘ ਗੁਲਜ਼ਾਰ ਸਿੰਘ ਨੇ ਕੌਮੀ ਯੋਧੇ ਖਿਦਮਤਗਾਰ। ਲੈਣ ਸਾਨੂੰ ਆ ਗਏ ਉੱਥੋਂ ਇਹ ਦੋਵੇਂ ਵੀਰ ਸਣੇ ਪਰਿਵਾਰ। ਸਤਿਗੁਰ ਕੀਤਾ ਹੁਕਮ ਜਾ ਹਿਰਦਿਓ ਹੱਸ ਪਏ ਸ਼ਰਧਾਵਾਨ। ਚਿਹਰਿਆਂ ਉੱਤੇ ਰੌਣਕ ਆ ਗਈ, ਹੋਠਾਂ ਤੇ ਨੱਚ ਪਈ ਮੁਸਕਾਨ। ਪੂਰੀਆਂ ਹੋਈਆਂ ਦਿਲ ਦੀਆਂ ਰੀਝਾਂ ਸਤਿਗੁਰ ਜੀ ਦਾ ਸੁਣ ਫਰਮਾਨ। ਸ਼ਰਧਾ ਪਿਆਰ ਭਰੋਸੇ ਸਦਕਾ ਭਗਤਾ ਕਰ ਲਿਆ ਵਸ ਭਗਵਾਨ। ਦਾਰਾ ਸਿੰਘ ਗੁਲਜ਼ਾਰ ਸਿੰਘ ਜੀ ਸਤਿਗੁਰ ਦੀ ਪਰਦਖਣਾ ਕਰਦੇ, ਅੰਬਰ ਵਾਂਗ ਦੂਰਿਆ ਹੋ ਕੇ ਸਿਰ ਸਤਿਗੁਰ ਦੇ ਚਰਨੀਂ ਧਰਦੇ। ਮੂੰਹੋਂ ਕਹਿੰਦੇ ਧੰਨ ਸਤਿਗੁਰ ਜਿਨ੍ਹਾਂ ਸਾਨੂੰ ਬਖਸ਼ਿਆ ਜੀਵਨ ਦਾਨ, ਧੀਆਂ ਪੁੱਤਰ ਸੁੱਖ ਜ਼ਿੰਦਗੀ ਦੇ ਆਪ ਦੀ ਬਖਸ਼ਿਸ਼ ਕੁੱਲ ਵਰਦਾਨ। ਅਸੀਂ ਆਪ ਨੂੰ ਰਹੇ ਢੂੰਡਦੇ, ਨਗਰ ਤੋਂ ਗਏ ਜਾ ਪਹੁੰਚੇ ਖਾਸ। ਜਿਸ ਦਾ ਮੁੰਸ਼ੀ ਨਾਥ ਸਤਿਗੁਰੂ ਬਣਦੇ ਰਹੇ ਖੁਸ਼ੀਆਂ ਦੀ ਰਾਸ। ਕਈ ਵਰਸ਼ਾਂ ਤੋਂ ਰਹੇ ਭਟਕਦੇ ਇਹ ਸ਼ਰਧਾਲੂ ਸ਼ਰਧਾਵਾਨ। ਫਿਰ ਭਾਰਤ ਦੇ ਟੁਕੜੇ ਹੋ ਗਏ, ਵੰਡੇ ਗਏ ਧਰਤੀ ਅਸਮਾਨ। ਹਿੰਦੁਸਤਾਨ ਦਾ ਟੁਕੜਾ ਇੱਧਰ ਉੱਧਰ ਬਣ ਗਿਆ ਪਾਕਿਸਤਾਨ। ਮਾਰੇ ਗਏ ਕਰੋੜਾਂ ਬੰਦੇ, ਹੋਈ ਮਨੁੱਖਤਾ ਲਹੂ ਲੁਹਾਨ। ਫਿਰ ਸਤ ਸੰਗਿਆ ਭਗਤ ਜਨਾਂ ਤੋਂ ਇੱਕ ਸਾਨੂੰ ਮਿਲੀ ਸਰੋਤ। ਆਦਿ ਪੁਰਖ ਦੇ ਤੀਰਥ ਉੱਤੇ ਹੁਣ ਚਮਕ ਰਹੀ ਸਤਿਗੁਰ ਦੀ ਜੋਤ। ਜਾਤੋ ਟਾਟਾ ਸ਼ਹਿਰ ਨਗਰ ਸ਼ਹਿਰ ਤੋਂ ਆਪ ਆਏ ਹੋ ਪਰਵਰਦਗਾਰ। ਖੁਸ਼ੀਆਂ ਦੀ ਵਰਦਾਨ ਬਖਸ਼ ਕੇ ਕਰਕੇ ਆਏ ਹੋ ਪਰਉਪਕਾਰ। ਸੁੱਕਿਆ ਵੇਲਾ ਹਰਿਆ ਹੋ ਕੇ ਬਖਸ਼ ਆਏ ਕਲਰੀ ਗੁਲਜ਼ਾਰਾ ਕਰਕੇ ਦੂਰ ਸਦੀਵੀਂ ਪਤਝੜ, ਪ੍ਰਗਟ ਕਰਕੇ ਆਏ ਬਹਾਰਾ। ਜੈਤੋ ਟਾਟਾ ਨਗਰ ਨਿਵਾਸੀ ਰੌਸ਼ਨ ਕਰਕੇ ਆਪਣੇ ਖਿਆਲ, ਤੱਕਣਾ ਚਾਹੁਣ ਹਜ਼ੂਰ ਆਪ ਦਾ ਮੁੜ ਕੇ ਅੱਖੀਂ ਜਾਹੋ ਜਲਾਲ। ਗੱਲਾਂ ਕਰਦਿਆਂ ਰਾਤ ਬੀਤ ਗਈ, ਐਸਾ ਬਣ ਗਿਆ ਰੱਬੀ ਰੰਗ। ਜਾਮ ਖੁਸ਼ੀ ਦੇ ਬਖਸ਼ ਰਿਹਾ ਸੀ ਗੁਰ ਪਰਮੇਸ਼ਰ ਦਾ ਸਤਸੰਗ। ਉਧਰ ਮਾਘੀ ਨਾਥ ਪ੍ਰੇਮੀ ਸਤਿਗੁਰੂ ਜੀ ਦੇ ਹੁਕਮ ਅਨੁਸਾਰ ਕਰਨ ਲੱਗ ਪਿਆ ਅੰਮ੍ਰਿਤ ਵੇਲੇ ਬਲਦ ਗੱਡੇ ਲਈ ਜੋਗ ਤਿਆਰ। ਬਲਦਾਂ ਤੇ ਹੱਥ ਫੇਰੀ ਜਾਵੇ, ਸਤਿਗੁਰ ਜੀ ਦਾ ਲੈ ਲੈ ਨਾਮ। ਚਾਰੀ ਜਾਂਦੇ ਨਿਹਾਰੀਆ ਸਿਦਕੀ ਪਾ ਪਾ ਉਸ ਦੇ ਵਿੱਚ ਬਦਾਮ। ਫਿਰ ਬਲਦਾਂ ਦੀਆ ਪਕੜ ਹਮੇਲਾ, ਚੁੱਕ ਚੁੱਕ ਨਾਲ ਪਿਆਰ। ਪਾ ਪਾ ਗਲੀ ਮੁਖੇਰਨ ਨੇ ਦਿੱਤੇ ਸੀ ਉਸ ਬਲਦ ਸ਼ਿੰਗਾਰ। ਗੱਡੇ ਉੱਤੇ ਸਾਫ਼ ਗਲੀਚਾ ਉਸ ਵਿਛਾਇਆ ਬੂਟੀਆਂਦਾਰ। ਉਸ ਤੇ ਆਣ ਬਿਰਾਜੇ ਸਤਿਗੁਰੂ ਡੁੱਬਦੇ ਜੱਗ ਨੂੰ ਤਾਰਨਹਾਰ। ਫਿਰ ਬੋਲੇ ਦਾਸਨ ਦਾਸ ਨੂੰ ਮੇਰੇ ਸਤਿਗੁਰੂ ਪਰਵਰਦਗਾਰ। ਕਹਿੰਦੇ ਬੇਟਾ ਪੂਰਨਾ ਸਾਡੇ ਪਿਆਰੇ ਬਰਖੁਰਦਾਰ, ਸਫ਼ਰ ਬੜਾ ਹੈ ਦੂਰ ਦਾ, ਜੋ ਵਸਤਾਂ ਹਨ ਖਾਸ ਅਮੋਲ। ਉਹ ਬੇਟਾ ਕੁੱਲ ਸੰਭਾਲ ਕੇ ਸਭ ਰੱਖ ਲਈਂ ਆਪਣੇ ਕੋਲ। ਹੱਥ ਜੋੜ ਫਿਰ ਕਿਹਾ ਦਾਸ ਨੇ, ਮੇਰਾ ਸਤਿਗੁਰ ਸਾਹਿਬ ਹੈ ਪਰਮਾਨੰਦ। ਮੇਰੇ ਸਤਿਗੁਰ ਜੀ ਦੀ ਇੱਕ ਮੁੱਠੀ ਅੰਦਰ ਤ੍ਰੈਲੋਕੀ ਦੀ ਅਵਸਥਾ ਬੰਦ। ਸਤਿਗੁਰੂ ਪਿਆਰੇ ਹੱਸ ਕੇ ਬੋਲੇ, ਤੂੰ ਪੂਰਨ ਸੱਚਮੁੱਚ ਪ੍ਰਤੱਖ ਵਾਲਮੀਕ ਭਗਵਾਨ ਪ੍ਰਭੂ ਨੇ ਤੈਨੂੰ ਬਖਸ਼ਿਸ਼ ਕੀਤੀ ਤੀਜੀ ਅੱਖ। ਵਿਦਿਆ ਕਰਨ ਗੁਰਾਂ ਨੂੰ ਆਏ ਸਾਧੂ ਸੰਤਾ ਕੁਲ ਨਰ ਨਾਰ, ਸਤਿਗੁਰ ਦੇਣ ਅਸੀਸਾਂ ਸਭ ਨੂੰ, ਵਰ ਬਖਸ਼ੰਤਾ ਦੇਣ ਪਿਆਰ। ਆਸ਼ਰਮ ਵਿੱਚੋਂ ਜਦੋਂ ਤੁਰਨ ਦਾ ਸਤਿਗੁਰ ਜੀ ਦਿੱਤਾ ਸੰਕੇਤ, ਦਾਰਾ ਸਿੰਘ ਗੁਲਜ਼ਾਰ ਬੈਠ ਗਏ ਗੱਡੇ ਤੇ ਪਰਿਵਾਰ ਸਮੇਤ। ਸਜ ਗਏ ਗੁਰੂ ਸਿੰਘਾਸਨ ਉੱਤੇ, ਬਲਦ ਤੁਰੇ ਹੰਸਾਂ ਦੀ ਤੋਰ। ਸਤਿਗੁਰ ਮੇਰੇ ਚਰਨ ਪੁੰਨਿਆਂ ਦੇ, ਸੰਗਤਾਂ ਜਾਪਣ ਵਾਂਗ ਚਕੋਰ। ਅੰਮ੍ਰਿਤਸਰ ਵੱਲ ਤੁਰ ਪਏ ਸਤਿਗੁਰੂ ਦੁਖੀਆਂ ਦੇ ਅੰਗ ਪਾਲ। ਚੌਰ ਕਰੇਂਦਾ ਸਤਿਗੁਰ ਜੀ ਨੂੰ ਇਹ ਪੂਰਨ ਸੇਵਕ ਸ਼ਰਧਾ ਨਾਲ। ਸਟੇਸ਼ਨ ਉੱਤੇ ਪਹੁੰਚਦਿਆਂ ਹੀ ਉਦਮ ਕਰਕੇ ਨਾਲ ਉਪਾਅ ਦਾਰਾ ਸਿੰਘ ਗੁਲਜ਼ਾਰ ਸਿੰਘ ਨੇ ਸੀਟਾਂ ਲਈਆਂ ਬੁੱਕ ਕਰਵਾ। ਪਹੁੰਚੇ ਟਾਟਾ ਨਗਰ ਜਾ ਮੇਰੇ ਸਤਿਗੁਰ ਦੀਨ ਦਿਆਲ। ਸਤਿਗੁਰ ਦਾ ਦੀਦਾਰ ਕਰਨ ਲਈ ਸੰਗਤਾਂ ਆਈਆਂ ਸ਼ਰਧਾ ਨਾਲ, ਭਗਤ ਆਏ ਸ਼ਰਧਾ ਵਿੱਚ ਰੰਗੇ, ਹੱਥਾਂ ਵਿੱਚ ਨੋਟਾਂ ਦੇ ਹਾਰ। ਪਾਲਕੀ ਸੁੰਦਰ ਵਾਜੇ ਲੈ ਕੇ ਪਹੁੰਚੇ ਆਗੂ ਖਿਦਮਤਗਾਰ। ਸਤਿਗੁਰ ਸਜ ਗਏ ਪਾਲਕੀ ਉੱਤੇ ਜਾਂ ਮੇਰੇ ਮਾਲਕ ਪਰਵਰਦਗਾਰ। ਅੰਬਰਾਂ ਤੀਕ ਜੈਕਾਰੇ ਗੂੰਜੇ, ਰਜ ਰਜ ਸੰਗਤਾਂ ਕਰਨ ਦੀਦਾਰ। ਸੰਗਤਾਂ ਵਿੱਚ ਸਤਿਗੁਰ ਦਾ ਚਿਹਰਾ ਚਮਕ ਰਿਹਾ ਸੀ ਇਸ ਪ੍ਰਕਾਰ, ਚੜ੍ਹ ਕੇ ਸੂਰਜ ਅੰਬਰਾਂ ਤੇ ਜਿਉਂ ਦੇਵੇਂ ਆਪਣਾ ਨੂਰ ਖਿਲਾਰ। ਨਾਲ ਬਿਠਾਇਆ ਆਪਣੇ ਸਤਿਗੁਰ ਇਹ ਸੇਵਕ ਪੂਰਨ ਨਿਰਮਾਣ, ਜਿਸ ਦੇ ਖਾਕੀ ਪੁਤਲੇ ਅੰਦਰ ਸਤਿਗੁਰ ਜੀ ਨੇ ਬਖਸ਼ੇ ਪ੍ਰਾਣ। ਚੌਰ ਕਰੇਂਦਾ ਸਤਿਗੁਰ ਜੀ ਨੂੰ ਇਹ ਹਜ਼ੂਰੀ ਤਾਬਿਆਦਾਰ। ਚਾਰ ਚੁਫੇਰੇ ਸੰਗਤਾਂ ਜੁੜੀਆਂ, ਸ਼ਹਿਰ ਅੰਦਰ ਛਿੜ ਗਈ ਗੁਲਜ਼ਾਰ। ਸੱਜੇ ਖੱਬੇ ਪਾਲਕੀ ਤੇ ਬਹਿ ਗਏ ਦੋਵੇਂ ਸੇਵਕ ਸ਼ਰਧਾਵਾਨ, ਦਾਰਾ ਸਿੰਘ, ਗੁਲਜ਼ਾਰ ਸਿੰਘ ਜੀ ਬਿਰਧ ਅਵਸਥਾ ਪਰ ਬਲਵਾਨ। ਜੋ ਪ੍ਰਸ਼ਾਦ ਲਿਆਉਂਦੇ ਪ੍ਰੇਮੀ ਸ਼ਰਧਾ ਨਾਲ ਗੁਰਾਂ ਦੇ ਪਾਸ, ਇਹ ਸੰਗਤਾਂ ਵਿੱਚ ਵੰਡੀ ਜਾਂਦੇ ਭਰ ਭਰ ਸ਼ਬਦਾਂ ਵਿੱਚ ਮਿਠਾਸ। ਸ਼ਹਿਰ ਸਜਾਇਆ ਭਗਤ ਜਨਾਂ ਨੇ, ਰੌਣਕ ਹੋ ਗਈ ਬੇਹਿਸਾਬ। ਪੂਰੇ ਹੋ ਗਏ ਸਾਧ ਸੰਗਤ ਦੇ ਦਿਲ ਵਿੱਚ ਜੋ ਸਨ ਕੁੱਲ ਖੁਆਬ। ਥਾਂ ਥਾਂ ਗੇਟ ਸਵਾਗਤੀ ਲੱਗੇ, ਫੱਬੀ ਈਦਾਂ ਕੁੱਲ ਬਾਜ਼ਾਰ, ਜਿਵੇਂ ਅਯੁੱਧਿਆ 14 ਸਾਲੀ ਆਏ ਹੋਣ ਸ੍ਰੀ ਰਾਮ ਅਵਤਾਰ। ਰਾਗੀ ਸ਼ਹਿਰ ਤੇ ਭਜਨ ਮੰਡਲੀਆਂ ਕਲਾਕਾਰ ਕੁੱਲ ਸ਼ਰਧਾ ਨਾਲ ਸ੍ਰੀ ਵਾਲਮੀਕ ਦੀ ਸ਼ੋਭਾ ਕਰਦੇ ਦਿਲ ਸ਼ਬਦਾਂ ਦੇ ਅੰਦਰ ਢਾਲ। ਸਤਿਗੁਰੂ ਬੈਠੇ ਪਾਲਕੀ ਉੱਤੇ ਸਨ, ਈਦਾਂ ਦਿੰਦੇ ਸਭ ਨੂੰ ਦੱਖ, ਜਿਵੇਂ ਸੂਰਜ ਧਰਤੀ ਉੱਤੇ ਅਰਸ਼ੋਂ ਆ ਗਿਆ ਹੋਏ ਪ੍ਰਤੱਖ। ਸਭ ਨੂੰ ਅੱਗੇ ਗੂੰਜ ਰਹੀ ਸੀ ਵਾਜਿਆਂ ਦੀ ਸੁੰਦਰ ਘੁਮਕਾਰ। ਵਾਲਮੀਕ ਭਗਵਾਨ ਦਾ ਝੰਡਾ ਰਿਹਾ ਸੀ ਲਾਲ ਫਰਾਟੇ ਮਾਰ। ਉਸ ਤੋਂ ਪਿੱਛੇ ਸੰਗਤਾਂ ਆਉਂਦੀਆਂ ਸਿਦਕਵਾਨ ਫਰਿਆਮ। ਵਾਲਮੀਕ ਭਗਵਾਨ ਦਾ ਜੋ ਸ਼ਰਧਾ ਸੰਗ ਜਪਦੀਆਂ ਨਾਮ। ਗਿਆਨਾ ਸਤਿਗੁਰ ਦੀ ਜਦ ਸੰਗਤਾਂ ਬੋਲਣ ਜੈ, ਤਾਂ ਸੰਗਤਾਂ ਦੀਆਂ ਦੇਵਪੁਰੀ ਤੱਕ ਗੂੰਜਾਂ ਜਾਂਦੀਆਂ ਪੈ। ਸਤਿਗੁਰ ਦਾ ਹਸੀਨ ਕਾਫਲਾ ਸ਼ਹਿਰ ਦੇ ਸਾਰੇ ਗੇੜੇ ਲਾ ਬਿਸਟੁਪੁਰ ਗੁਲਜ਼ਾਰ ਸਿੰਘ ਦੇ ਜਦ ਬੰਗਲੇ ਪਹੁੰਚਿਆ ਜਾ, ਗੁਲਜ਼ਾਰ ਸਿੰਘ ਦੇ ਬੰਗਲੇ ਅੰਦਰ ਸਤਿਗੁਰੂ ਜੀ ਕੀਤਾ ਵਿਸ਼ਰਾਮ। ਲੰਗਰ ਲਈ ਅਖੁੱਟ ਭੰਡਾਰੇ, ਸਾਧ ਸੰਗਤ ਪਈ ਛਕਦੀ ਆਮ। ਖੁੱਲ੍ਹੀ ਥਾਂ ਹਰਿਆਲੀ ਹੈ ਸੀ ਉਸ ਬੰਗਲੇ ਦੇ ਬਾਹਰ ਵਾਰ ਸਤਸੰਗ ਦੇ ਲਈ। ਉਸ ਜਗ੍ਹਾ ਤੇ ਸੰਗਤਾਂ ਨੇ ਕਰ ਲਿਆ ਵਿਚਾਰ। ਦਰੀਆਂ, ਚਾਦਰਾਂ ਅਤੇ ਕਨਾਤਾਂ ਸੰਗਤਾਂ ਬਣ ਕੇ ਪਿਆਰਾਂ ਦੀ ਤੰਦ, ਕਰ ਲਿਆ ਹਰ ਇੱਕ ਸ਼ੈ ਦਾ ਸਤਸੰਗੀਆਂ ਰਲ ਕੇ ਪ੍ਰਬੰਧ। ਅੰਮ੍ਰਿਤ ਵੇਲੇ ਰੋਜ਼ ਸਵੇਰੇ ਸਾਧ ਸੰਗਤ ਇਹ ਹਿਰਦੇ ਚਾਅ। ਸਤਸੰਗ ਵਾਲੀ ਥਾਂ ਸਤਿਗੁਰੂ ਦਾ ਆਸਣ ਦਿੰਦੇ ਰੋਜ਼ ਵਿਛਾ। ਪਹਿਲੀ ਡਿਊਟੀ ਇਸ ਸੇਵਕ ਦੀ ਬਹਿ ਕੇ ਉਸ ਸਥਾਨ, ਪੜ੍ਹ ਕੇ ਕੌਮੀ ਗ੍ਰੰਥ ਦਾਸ ਨੇ ਫਿਰ ਉਸ ਦਾ ਕਰਨਾ ਵਖਿਆਨ। ਸਤਿਗੁਰੂ ਜੀ ਨੇ ਬਖਸ਼ਿਸ਼ ਕਰਕੇ ਬਖਸ਼ਿਆ ਜੋ ਹਿਰਦੇ ਪ੍ਰਕਾਸ਼। ਇਸੇ ਵਕਤ ਟੈਲੂ ਦੱਸਣਾ ਗੁਰੂ ਵਾਲਮੀਕ ਦਾ ਉਹ ਇਤਿਹਾਸ, ਜਦ ਆਦਿ ਪੁਰਖ ਦਾ ਗਿਆਨ ਦੇਣ ਲਈ ਆਉਣਾ ਗੁਰ ਇਕਬਾਲ, ਤਦ ਬਹਿ ਕੇ ਸਤਿਗੁਰ ਤਖਤ ਤੇ ਕਰ ਦਿੰਦੇ ਭਗਤ ਨਿਹਾਲ। ਜਦ ਦੱਸਣੀ ਆਦਿ ਰਮਾਇਣ ਚੋਂ ਗੁਰ ਸ਼ਬਦਾਂ ਦੀ ਇਕਸੀਰ, ਤਦ ਸ੍ਰੀ ਵਾਲਮੀਕ ਦੀ ਸਤਿਗੁਰੂ ਦੱਸਦੇ ਸਾਖਸ਼ਾਤ ਤਸਵੀਰ।